ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ ਇੱਕ ਸੌ ਸੰਤਾਲੀਵਾਂ ਦਿਨ, ਸੌ ਦਿਨ ਸੌ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਇਆ ਦੁਮਾਲਾ ਸਾਹਿਬ ਦੀ ਵੀਡੀਓ। ਜਿਹੜਾ ਦੁਮਾਲਾ ਸਾਹਿਬ Tarsem Singh Ji Moranwali ਸਜਾਉਂਦੇ ਨੇ, ਉਸੇ ਤਰੀਕੇ ਨਾਲ ਮੈਂ ਤੁਹਾਨੂੰ ਸ਼ਸਤਰ ਸਜਾ ਕੇ ਦਿਖਾਊਂਗਾ ਦੁਮਾਲਾ ਸਾਹਿਬ ਦੇ ਵਿੱਚ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਿਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਕ ਵਾਰ ਤੁਸੀਂ ਦੁਮਾਲਾ ਸਾਹਿਬ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਹੂਬਹੂ ਉਹਨਾਂ ਦੇ ਦੁਮਾਲਾ ਸਾਹਿਬ ਵਰਗੀ ਦਸਤਾਰ ਸਜਾ ਕੇ ਦਿਖਾਉਣ ਦੀ। ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿ ਤੁਹਾਨੂੰ ਦਸਤਾਰ ਦੀ ਵੀਡੀਓ ਕਿਹੋ ਜਿਹੀ ਲੱਗੀ। ਸਭ ਤੋਂ ਪਹਿਲਾਂ ਅਸੀਂ ਸੰਪੂਰਨ ਬੁੰਗਾ ਸਾਹਿਬ ਸਜਾਵਾਂਗੇ। ਸਾਢੇ ਤਿੰਨ ਮੀਟਰ ਦਾ ਸੰਪੂਰਨ ਬੁੰਗਾ ਸਾਹਿਬ ਆ। ਦੋਹਰਾ ਕਰਨ ਤੋਂ ਬਾਅਦ ਚੋਂ ਅਸੀਂ ਇਹਨੂੰ ਇਸ ਢੰਗ ਨਾਲ ਸਜਾਉਣਾ ਆ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਜਾ ਰਿਹਾ ਆ। ਧਿਆਨ ਰੱਖਿਓ, ਸੰਪੂਰਨ ਹੀ ਆਪਣਾ ਦੁਮਾਲਾ ਸਾਹਿਬ ਹੋਵੇਗਾ, ਸੰਪੂਰਨ ਹੀ ਆਪਣਾ ਬੁੰਗਾ ਸਾਹਿਬ ਹੋਵੇਗਾ। ਟੋਟਲ ਲੈਂਥ ਗਿਆਰਾਂ ਮੀਟਰ ਹੋਵੇਗੀ, ਲਗਭਗ ਸਾਢੇ ਸੱਤ ਮੀਟਰ ਦਾ ਆਪਣਾ ਦੁਮਾਲਾ ਸਾਹਿਬ ਹੋਵੇਗਾ। ਸਿਰ ਦੇ ਉੱਪਰੋਂ ਇਸ ਤਰੀਕੇ ਨਾਲ ਡਬਲ ਕੀਤੇ ਹੋਏ ਕੱਪੜੇ ਨੂੰ ਨਾ, ਦੋਹਰੇ ਕੀਤੇ ਕੱਪੜੇ ਨੂੰ ਕੇਸਾਂ ਦੇ ਦੁਆਲੇ ਇਸ ਤਰੀਕੇ ਨਾਲ ਲਪੇਟ ਕੇ ਸਿਰ ਦੇ ਵਿਚਕਾਰ ਤੁਸੀਂ ਬੁੰਗਾ ਸਾਹਿਬ ਨੂੰ ਸਜਾਉਣਾ ਆ। ਦੇਖੋ ਤੁਸੀਂ ਤਰਸੇਮ ਸਿੰਘ ਜੀ ਦਾ ਬੁੰਗਾ ਸਾਹਿਬ ਦੇਖੋ, ਜਿੱਦਾਂ ਉਹਨਾਂ ਨੇ ਸੈਂਟਰ ਦੇ ਵਿੱਚ ਸਜਾਇਆ ਬੁੰਗਾ ਸਾਹਿਬ, ਲਗਭਗ ਅਸੀਂ ਵੀ ਤੁਹਾਨੂੰ ਉਸੇ ਤਰੀਕੇ ਨਾਲ ਬੁੰਗਾ ਸਾਹਿਬ ਸਜਾ ਕੇ ਦਿਖਾਵਾਂਗੇ। ਨਾਲ ਪਹਿਲਾਂ ਕੰਘਾ ਸਾਹਿਬ ਨੂੰ ਸਜਾ ਲਿਓ। ਤੇ ਦੇਖੋ ਹੁਣ ਗੱਲ ਕਰਦੇ ਹਾਂ ਉਹਨਾਂ ਦੇ ਬੁੰਗਾ ਸਾਹਿਬ ਦੀ, ਜਿੱਦਾਂ ਉਹਨਾਂ ਨੇ ਸੈਂਟਰ ਦੇ ਵਿੱਚ ਨਾ ਡੋਰੀ ਦੇ ਨਾਲ ਇੱਕ ਤਰ੍ਹਾਂ ਚੌਰਸ ਬੁੰਗਾ ਸਾਹਿਬ ਸਜਾਇਆ ਹੁੰਦਾ, ਦੋ ਕੋਨੇ ਹੁੰਦੇ ਨਾ ਸਾਈਡਾਂ ਤੇ, ਇਸ ਤਰੀਕੇ ਨਾਲ ਤੁਹਾਨੂੰ ਸਜਾ ਕੇ ਦਿਖਾਊਂਗਾ ਬੁੰਗਾ ਸਾਹਿਬ। ਤੇ ਐਨ ਸਿਰ ਦੇ ਵਿਚਕਾਰ ਹੋਣਾ ਚਾਹੀਦਾ ਬੁੰਗਾ ਸਾਹਿਬ, ਠੀਕ ਹੈ ਜੀ। ਦੋਨੋਂ ਪੱਲੇ ਬਰਾਬਰ ਕਰਾਂਗੇ, ਬਰਾਬਰ ਕਰਕੇ ਖੁੱਲ੍ਹਾ ਹਿੱਸਾ ਉੱਪਰ ਅਤੇ ਬੰਦ ਹਿੱਸਾ ਨੀਚੇ ਰੱਖ ਕੇ ਅਸੀਂ ਹੁਣ ਸਿਰ ਦੇ ਕੋਲੋਂ, ਮੱਥੇ ਦੇ ਕੋਲੋਂ ਕੱਪੜਾ ਇਸ ਤਰੀਕੇ ਨਾਲ ਘੁਮਾਉਣਾ ਆ। ਗ੍ਰਿਪ ਮਜ਼ਬੂਤ ਹੋਣੀ ਚਾਹੀਦੀ ਹੈ ਤੇ ਬੁੰਗਾ ਸਾਹਿਬ ਵੀ ਤੁਹਾਡਾ ਚੰਗੀ ਤਰ੍ਹਾਂ ਟਾਈਟ ਹੋਣਾ ਚਾਹੀਦਾ ਹੈ ਹਰ ਇੱਕ ਹਿੱਸੇ ਤੋਂ। ਸੰਪੂਰਨ ਹੀ ਆਪਣਾ ਬੁੰਗਾ ਸਾਹਿਬ ਹੋਵੇਗਾ ਅਤੇ ਸੰਪੂਰਨ ਹੀ ਆਪਣਾ ਦੁਮਾਲਾ ਸਾਹਿਬ ਹੋਵੇਗਾ। ਰੂਬੀਆ ਵੈਲ ਕੈਮੀਕਲ ਕੱਪੜਾ ਹੋਵੇਗਾ। ਜੇਕਰ ਤੁਹਾਨੂੰ ਕਦੀ ਵੀ ਕੋਈ ਚੀਜ਼ ਮਿਸ ਹੋ ਜਾਂਦੀ ਤਾਂ ਖੱਬੇ ਪਾਸੇ ਵੀਡੀਓ ਦੇ ਨੀਚੇ ਦੇਖ ਲਿਆ ਕਰੋ, ਸਾਰੀ ਇਨਫੋਰਮੇਸ਼ਨ ਦਿੱਤੀ ਗਈ ਹੁੰਦੀ ਆ, ਕਿਹੜਾ ਕੱਪੜਾ ਤੇ ਕਿੰਨੇ ਮੀਟਰ ਸਜਾਇਆ ਗਿਆ ਆ। ਹੁਣ ਦੋਹਰਾ ਪੱਲਾ ਕਰਕੇ ਨਾਲ ਦੀ ਨਾਲ ਪੱਲਿਆਂ ਨੂੰ ਉੱਪਰੋਂ ਅਸੀਂ ਖੋਲ੍ਹਦੇ ਜਾਵਾਂਗੇ ਤਾਂ ਜੋ ਬਾਅਦ ਦੇ ਵਿੱਚ ਇਹਨਾਂ ਨੂੰ ਨੀਚੇ ਨੂੰ ਫੋਲਡ ਕਰ ਸਕੀਏ। ਪਹਿਲਾਂ ਅਸੀਂ ਜਿੰਨੇ ਕੁ ਵੀ ਸਾਡੇ ਕੋਲ ਪੱਲੇ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਨਾ ਉੱਪਰ ਨੂੰ ਖੋਲ੍ਹ ਖੋਲ੍ਹ ਕੇ ਸਜਾਉਣਾ ਆ। ਤੇ ਇਹਦਾ ਅਸੀਂ ਬਾਅਦ ਦੇ ਵਿੱਚ ਕਰਨਾ ਕੀ ਆ ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ। ਹੁਣ ਦੇਖੋ ਜਿੰਨੇ ਕੁ ਪੱਲੇ ਤੁਹਾਡੇ ਕੋਲ ਬਚੇ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਹੈ, ਟਾਈਟ ਕਰਨਾ ਹੈ, ਮੱਥੇ ਦੇ ਕੋਲੋਂ ਖਿੱਚ ਕੇ ਕੱਪੜੇ ਨੂੰ ਘੁਮਾਉਣਾ ਆ। ਬੁੰਗਾ ਸਾਹਿਬ ਤੁਹਾਡਾ ਪ੍ਰੋਪਰ ਟਾਈਟ ਹੋਣਾ ਚਾਹੀਦਾ ਹੈ, ਆਪਣੀ ਜਗ੍ਹਾ ਤੇ ਟਿਕਣ ਵਾਲਾ ਹੋਣਾ ਚਾਹੀਦਾ ਹੈ, ਢਿੱਲਾ ਨਹੀਂ ਹੋਣਾ ਚਾਹੀਦਾ।
ਇਸ ਜਗ੍ਹਾ ਤੇ ਫਿਰ ਇਸ ਤਰੀਕੇ ਨਾਲ ਕੱਪੜੇ ਨੂੰ ਫੜ ਕੇ ਨਾ ਹੁਣ ਸਾਰੇ ਪੱਲੇ ਜਿਹੜੇ ਉੱਪਰ ਨੂੰ ਖੋਲ੍ਹੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਉੱਪਰ ਨੂੰ ਖੋਲ੍ਹ ਲੈਣਾ, ਸਾਰਿਆਂ ਨੂੰ ਬਰਾਬਰ ਕਰ ਲੈਣਾ ਆ। ਤੇ ਹੁਣ ਬੁੰਗਾ ਸਾਹਿਬ ਦੇ ਜਿੰਨੇ ਵੀ ਪੱਲੇ ਅਸੀਂ ਉੱਪਰ ਨੂੰ ਫੜ ਕੇ ਰੱਖੇ ਹੋਏ ਨੇ, ਇਹਨਾਂ ਨੂੰ ਦੋ ਵਾਰ ਅੰਦਰ ਨੂੰ ਫੋਲਡ ਕਰਨਾ ਆ। ਦੇਖੋ ਇਸ ਤਰੀਕੇ ਨਾਲ ਪਹਿਲਾਂ ਇੱਕ ਵਾਰ ਫੋਲਡ ਕੀਤਾ, ਫਿਰ ਅਸੀਂ ਇਹਨੂੰ ਦੂਜੀ ਵਾਰ ਫੋਲਡ ਕਰਨਾ ਆ। ਟਾਈਟ ਕਰਕੇ ਦੋਨਾਂ ਸਾਈਡਾਂ ਤੋਂ ਅਸੀਂ ਥੋੜ੍ਹਾ ਜਿਹਾ ਨੁੱਕਰਾਂ ਜਿਹੀਆਂ ਕੱਢ ਦੇਣੀਆਂ ਦੋਨਾਂ ਸਾਈਡਾਂ ਤੋਂ, ਦੇਖ ਸਕਦੇ ਹੋ ਤੁਸੀਂ ਸੱਜੇ ਅਤੇ ਖੱਬੇ ਪਾਸਿਓਂ, ਤੇ ਪੱਲੇ ਨੂੰ ਇਸ ਜਗ੍ਹਾ ਤੇ ਟਿਕਾਣਾ ਆ। ਬੁੰਗਾ ਸਾਹਿਬ ਫੁੱਲਮਾ ਹੋਣਾ ਚਾਹੀਦਾ ਆ। ਸਹੀ ਤਰੀਕੇ ਨਾਲ ਬਿਠਾਉਣ ਤੋਂ ਬਾਅਦ ਚੋਂ ਅਸੀਂ ਕੇਸਾਂ ਨੂੰ ਅੰਦਰ ਕਰ ਲੈਣਾ ਹਰ ਇੱਕ ਹਿੱਸੇ ਤੋਂ, ਜਿੱਥੋਂ ਜਿੱਥੋਂ ਤੁਹਾਨੂੰ ਲੱਗੇ ਕਿ ਕੇਸ ਤੁਹਾਨੂੰ ਬਾਹਰ ਲੱਗਦੇ ਨੇ। ਤੇ ਬੁੰਗਾ ਸਾਹਿਬ ਤੁਹਾਡਾ ਟਾਈਟ ਹੋਣਾ ਚਾਹੀਦਾ ਆ, ਐਦਾਂ ਨਹੀਂ ਛੱਡਣਾ ਹੈਗਾ। ਤੇ ਹੁਣ ਦੇਖੋ ਢਿੱਲਾ ਨਹੀਂ ਹੋਣ ਦੇਣਾ ਬੁੰਗਾ ਸਾਹਿਬ ਨੂੰ, ਤੇ ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਦੱਬ ਕੇ ਨਾ ਐਦਾਂ ਥੋੜ੍ਹੀ ਜਿਹੀ ਸ਼ੇਪ ਬਣਾਉਣੀ ਆ ਉੱਪਰਲੇ ਹਿੱਸੇ ਤੋਂ। ਇਹਦੇ ਨਾਲ ਨਾ ਬੁੰਗਾ ਸਾਹਿਬ ਤੁਹਾਡਾ ਟਿਕਿਆ ਵੀ ਰਹੂਗਾ ਇੱਕ ਜਗ੍ਹਾ ਤੇ। ਤੇ ਹੁਣ ਇਸੇ ਢੰਗ ਨਾਲ ਕਰਨ ਤੋਂ ਬਾਅਦ ਚੋਂ ਕੱਪੜੇ ਨੂੰ ਇੱਥੋਂ ਨਾ ਥੋੜ੍ਹਾ ਅੰਦਰ ਕਰ ਦਿਓ ਤਾਂ ਜੋ ਗ੍ਰਿਪ ਬਣ ਜਾਵੇ, ਖੁੱਲ੍ਹੇ ਨਾ ਕੱਪੜਾ ਇਸ ਜਗ੍ਹਾ ਤੋਂ। ਹੁਣ ਦੇਖੋ ਆਪਣਾ ਸੰਪੂਰਨ ਹੀ ਦੁਮਾਲਾ ਸਾਹਿਬ ਆ। ਦੋਹਰਾ ਕਰਨ ਤੋਂ ਬਾਅਦ ਚੋਂ ਸਭ ਤੋਂ ਪਹਿਲਾਂ ਅਸੀਂ ਸਿਰ ਢੱਕ ਲੈਣਾ ਆ ਦੁਮਾਲਾ ਸਾਹਿਬ ਦੇ ਨਾਲ। ਖੁੱਲ੍ਹਾ ਹਿੱਸਾ ਦੁਮਾਲਾ ਸਾਹਿਬ ਦਾ ਉੱਪਰ ਰੱਖਾਂਗੇ, ਜਿਹੜਾ ਕਿ ਮੂਹਰਲੇ ਹਿੱਸੇ ਤੇ ਆਵੇਗਾ, ਬੰਦ ਹਿੱਸਾ ਪਿਛਲੇ ਹਿੱਸੇ ਤੇ ਹੋਵੇਗਾ। ਥੋੜ੍ਹਾ ਕੱਪੜਾ ਅੰਦਰ ਨੂੰ ਫੋਲਡ ਕਰ ਦੇਵਾਂਗੇ ਤੇ ਇਸ ਤਰੀਕੇ ਨਾਲ ਪੱਲੇ ਨੂੰ ਲਗਾਉਣਾ ਆ। ਮੋਹਰੇ ਵਾਲੀ ਨੁੱਕਰ ਨੂੰ ਪਿੱਛੇ ਲੈ ਜਾਣਾ ਆ ਤੇ ਸਿਰ ਨੂੰ ਢੱਕਣ ਤੋਂ ਬਾਅਦ ਚੋਂ ਇੱਥੋਂ ਜੀ ਤੁਸੀਂ ਪਿਛਲੇ ਪੱਲੇ ਨੂੰ ਅੱਗੇ ਲੈ ਕੇ ਆਉਣਾ ਆ। ਤੇ ਸੱਜੇ ਪਾਸਿਓਂ ਵੀ ਇਸੇ ਤਰੀਕੇ ਨਾਲ ਪੱਲੇ ਨੂੰ ਅੰਦਰ ਕਰਕੇ ਨਾ ਤੁਸੀਂ ਰਾਈਟ ਸਾਈਡ ਤੋਂ ਸੱਜੇ ਪਾਸਿਓਂ ਵੀ ਪੱਲੇ ਨੂੰ ਇਸੇ ਤਰੀਕੇ ਨਾਲ ਅੱਗੇ ਨੂੰ ਲੈ ਕੇ ਆਉਣਾ ਹੈ, ਕੱਪੜੇ ਨੂੰ ਇਹਦੇ ਅੰਦਰ ਕਰਕੇ। ਇਹਦੇ ਨਾਲ ਨਾ ਤੁਹਾਡਾ ਬੁੰਗਾ ਸਾਹਿਬ ਉੱਪਰੋਂ ਜ਼ਿਆਦਾ ਦੱਬ ਨਹੀਂ ਹੋਵੇਗਾ ਤੇ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ। ਜਿਵੇਂ ਮੈਂ ਤੁਹਾਨੂੰ ਕਿਹਾ ਆਪਾਂ ਥੋੜ੍ਹਾ ਫੁੱਲਮਾ ਬੁੰਗਾ ਸਾਹਿਬ ਸਜਾਉਣਾ ਆ ਤੇ ਦੋਨਾਂ ਸਾਈਡਾਂ ਤੋਂ ਬਰਾਬਰ ਉੱਚਾ ਹੋਣਾ ਚਾਹੀਦਾ ਹੈ ਬੁੰਗਾ ਸਾਹਿਬ। ਤੇ ਧਿਆਨ ਰੱਖਣਾ ਹੈ, ਜਿੱਦਾਂ ਮੈਂ ਤੁਹਾਨੂੰ ਕਿਹਾ ਨਾ ਸ਼ੇਪ ਬਣਾਉਣ ਲਈ, ਉਸ ਤਰੀਕੇ ਨਾਲ ਸ਼ੇਪ ਨੂੰ ਵੀ ਬਣਾਉਣਾ ਆ। ਜਦੋਂ ਅਸੀਂ ਕਿਸੇ ਵਰਗੀ ਵੀ ਦਸਤਾਰ ਅਤੇ ਦੁਮਾਲਾ ਸਾਹਿਬ ਸਜਾਉਂਦੇ ਹੁੰਦੇ ਆ ਨਾ, ਉਦੋਂ ਕਈ ਚੀਜ਼ਾਂ ਦਾ ਧਿਆਨ ਦੇਣਾ ਪੈਂਦਾ ਆ, ਜਿਵੇਂ ਕਿ ਸ਼ੇਪ ਕਿੱਦਾਂ ਦੀ ਆ, ਉਹਨਾਂ ਨੇ ਕਿੱਦਾਂ ਸਜਾਇਆ ਹੋ ਸਕਦਾ ਆ। ਅਸੀਂ ਕੋਸ਼ਿਸ਼ ਕਰੀਦੀ ਆ ਉਸੇ ਤਰੀਕੇ ਨਾਲ ਤੁਹਾਨੂੰ ਸਜਾ ਕੇ ਦਿਖਾਉਣ ਦੀ। ਤੇ ਹੁਣ ਦੇਖੋ ਅਸੀਂ ਨਾਲ ਦੀ ਨਾਲ ਪੱਲਿਆਂ ਨੂੰ ਇਕੱਠੇ ਕਰਕੇ ਨਾ ਇਸ ਤਰੀਕੇ ਨਾਲ ਖਿੱਚ ਕੇ ਲਗਾਉਣਾ ਆ ਤੇ ਇਸ ਪੱਲੇ ਨੂੰ ਪਹਿਲਾਂ ਸੱਜੇ ਪਾਸਿਓਂ ਲੈ ਕੇ ਆਉਣਾ ਆ। ਦੇਖੋ ਕੰਨ ਨੂੰ ਢੱਕ ਕੇ, ਇਹਦੇ ਨਾਲ ਗ੍ਰਿਪ ਤੁਹਾਡੀ ਪਹਿਲਾਂ ਹੀ ਬਣ ਜਾਵੇਗੀ। ਤੇ ਕੰਨ ਨੂੰ ਪੂਰਾ ਢੱਕਣਾ ਹੈ ਤੇ ਅੱਖਾਂ ਜ਼ਿਆਦਾ ਨਹੀਂ ਢੱਕਣੀਆਂ ਹੈਗੀਆਂ ਤੇ ਉੱਪਰ ਨੂੰ ਲੈ ਕੇ ਜਾਣਾ ਪੱਲੇ ਨੂੰ ਤੇ ਇਸ ਪੱਲੇ ਨੂੰ ਫਿਰ ਉੱਪਰੋਂ ਜੀ ਹੀ ਘੁਮਾ ਕੇ ਨੀਚੇ ਨੂੰ ਲੈ ਕੇ ਆਉਣਾ ਪਿੱਛੋਂ ਜੀ। ਆਹ ਦੇਖੋ ਇਸ ਤਰੀਕੇ ਨਾਲ, ਦੇਖੋ ਐਦਾਂ ਇਹਨੂੰ ਸਿੱਧਾ ਕਰ ਲੈਣਾ ਉੱਪਰੋਂ ਜੀ। ਜਿੱਦਾਂ ਇਹ ਖੱਬੇ ਪਾਸਿਓਂ ਜੀ ਉੱਪਰ ਗਿਆ ਨਾ ਸੱਜੇ ਪਾਸੇ ਨੂੰ, ਐਦਾਂ ਹੀ ਸੱਜੇ ਪਾਸਿਓਂ ਉੱਪਰੋਂ ਜੀ ਖੱਬੇ ਪਾਸੇ ਨੂੰ ਨੀਚੇ ਆਉਣਾ ਚਾਹੀਦਾ ਆ। ਪ੍ਰੋਪਰ ਐਕਸ ਬਣਨਾ ਚਾਹੀਦਾ ਆ, ਸ਼ੇਪ ਬਣਨੀ ਚਾਹੀਦੀ ਆ। ਬੁੰਗਾ ਸਾਹਿਬ ਇਸ ਤਰੀਕੇ ਨਾਲ ਹੋਰ ਮਜ਼ਬੂਤ ਹੋ ਜਾਵੇਗਾ ਤੇ ਦੁਮਾਲਾ ਸਾਹਿਬ ਦੀ ਪਕੜ ਆ ਉਹ ਵੀ ਮਜ਼ਬੂਤ ਹੋ ਜਾਵੇਗੀ। ਤੁਹਾਡੀ ਦਸਤਾਰ ਦੀ ਗ੍ਰਿਪ ਹਮੇਸ਼ਾ ਮਜ਼ਬੂਤ ਰਹਿਣੀ ਚਾਹੀਦੀ ਆ। ਇਹਦੇ ਲਈ ਕੰਨਾਂ ਦੇ ਉੱਪਰੋਂ ਘੱਟੋ ਘੱਟ ਤੁਸੀਂ ਨਾ ਦੋ ਦੋ ਲੜ ਕੱਢੋਗੇ ਜਦੋਂ, ਉਦੋਂ ਜ਼ਿਆਦਾ ਮਜ਼ਬੂਤੀ ਆ ਜਾਂਦੀ ਹੈ। ਦੇਖੋ ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਜਿਸ ਮਰਜ਼ੀ ਤਰੀਕੇ ਨਾਲ ਸਜਾਓ, ਗ੍ਰਿਪ ਮਜ਼ਬੂਤ ਹੋਣੀ ਚਾਹੀਦੀ ਹੈ। ਸੱਜੇ ਪਾਸਿਓਂ ਦੇਖੋ ਇਸ ਤਰੀਕੇ ਨਾਲ ਪੱਲੇ ਨੂੰ ਲੈ ਕੇ ਆਵਾਂਗੇ। ਹੁਣ ਅਸੀਂ ਇਸ ਜਗ੍ਹਾ ਤੋਂ ਮੱਥੇ ਤੋਂ ਖਿੱਚ ਕੇ ਪੱਲਿਆਂ ਨੂੰ ਲਗਾਵਾਂਗੇ।
ਜਿੰਨਾ ਕੁ ਉਹਨਾਂ ਨੇ ਮੱਥਾ ਟੇਕਿਆ, ਅਸੀਂ ਵੀ ਉਨਾ ਮੱਥਾ ਟੇਕਾਂਗੇ। ਮੋਹਰਲੇ ਹਿੱਸੇ ਤੋਂ ਨਾ ਹੁਣ ਖਿੱਚ ਖਿੱਚ ਕੇ ਪੱਲੇ ਲਗਾਣੇ ਨੇ। ਪਿਛਲੇ ਹਿੱਸੇ ਤੋਂ ਥੋੜ੍ਹੇ ਜਿਹੇ ਲੜ ਆਪਣੇ ਉੱਚੇ ਹੋਣਗੇ, ਫਰੰਟ ਤੋਂ ਥੋੜ੍ਹੇ ਜਿਹੇ ਨੀਵੇਂ ਹੋਣਗੇ। ਹੌਲੀ ਹੌਲੀ ਕਰਕੇ ਫਰੰਟ ਵਾਲੇ ਪੇਚ ਹੋਣਗੇ ਨਾ ਜਿਹੜੇ ਮੱਥੇ ਵਾਲੇ ਪੇਚ, ਇਹ ਥੋੜ੍ਹੇ ਥੋੜ੍ਹੇ ਉੱਪਰ ਨੂੰ ਜਾਣਗੇ। ਪਿਛਲੇ ਲੜ ਹੋਣਗੇ ਜਿਹੜੇ, ਉਹ ਹੌਲੀ ਹੌਲੀ ਨੀਚੇ ਨੂੰ ਆਉਂਦੇ ਜਾਣਗੇ। ਜਿਵੇਂ ਅਸੀਂ ਨੋਰਮਲ ਦੁਮਾਲਾ ਸਾਹਿਬ ਸਜਾਉਂਦੇ ਹਾਂ, ਉਹੀ ਤਰੀਕੇ ਨਾਲ ਤੁਸੀਂ ਦੁਮਾਲਾ ਸਾਹਿਬ ਨੂੰ ਸਜਾਉਣਾ ਆ। ਬਸ ਅਖੀਰਲੇ ਪੇਚ ਅਸੀਂ ਤੁਹਾਨੂੰ ਅਲੱਗ ਤਰੀਕੇ ਨਾਲ ਲਗਾ ਕੇ ਦਿਖਾਵਾਂਗੇ, ਜਿੱਦਾਂ ਅਸੀਂ ਤੁਹਾਨੂੰ ਜੰਗੀ ਦੁਮਾਲਾ ਸਾਹਿਬ ਦੇ ਵਿੱਚ ਲਗਾ ਕੇ ਦਿਖਾਏ ਸੀਗੇ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਉਹਨਾਂ ਸਾਰੀਆਂ ਵੀਡੀਓਜ਼ ਨੂੰ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਵੀ ਦੇ ਦੇਵਾਂਗਾ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਮੈਂ ਪੇਚਾਂ ਵਾਲੇ ਦੁਮਾਲਾ ਸਾਹਿਬ, ਜੰਗੀ ਦੁਮਾਲਾ ਸਾਹਿਬ ਤੇ ਹੋਰ ਕਈ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਦੁਮਾਲਾ ਸਾਹਿਬ ਬੀਬੀਆਂ ਲਈ ਵੀ ਤੇ ਮੁੰਡਿਆਂ ਲਈ ਵੀ। ਰੰਗਦਾਰ ਦੁਮਾਲਾ ਸਾਹਿਬ ਦੀ ਵੀ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ ਮੈਂ, ਤੇ ਉਹ ਤੁਸੀਂ ਡਿਸਕ੍ਰਿਪਸ਼ਨ 'ਚ ਜਾ ਕੇ ਦੇਖ ਸਕਦੇ ਹੋ। ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ, ਪਿਛਲੇ ਹਿੱਸੇ ਤੋਂ ਪੱਲੇ ਥੋੜ੍ਹੇ ਜਿਹੇ ਨੀਚੇ ਆਣਗੇ, ਮੋਹਰਲੇ ਹਿੱਸੇ ਤੋਂ ਪੱਲੇ ਥੋੜ੍ਹੇ ਜਿਹੇ ਉੱਪਰ ਨੂੰ ਜਾਣਗੇ। ਦੁਮਾਲਾ ਸਾਹਿਬ ਦੇ ਵਿੱਚ ਸਿੱਧੇ ਵੱਟ ਪਾਣੇ ਨੇ ਤੇ ਪੱਲਿਆਂ ਨੂੰ ਖਿੱਚ ਕੇ ਲਗਾਉਣਾ ਆ। ਰਾਈਟ ਸਾਈਡ ਤੋਂ ਜਿੱਦਾਂ ਪੇਚ ਆਏਗਾ, ਖੱਬੇ ਪਾਸਿਓਂ ਉਸੇ ਤਰੀਕੇ ਨਾਲ ਪੇਚ ਅੰਦਰ ਨੂੰ ਜਾਏਗਾ। ਬਾਕੀ ਕਿੰਨੇ ਪੇਚ ਤੁਸੀਂ ਇਸ ਤਰੀਕੇ ਨਾਲ ਲਗਾਣੇ ਨੇ, ਇਹ ਤੁਹਾਡੇ ਦੁਮਾਲਾ ਸਾਹਿਬ ਦੀ ਨਾ ਲੰਬਾਈ ਤੇ ਡਿਪੈਂਡ ਕਰਦਾ ਹੁੰਦਾ ਆ। ਅਸੀਂ ਘੱਟੋ ਘੱਟ ਤਿੰਨ ਜਾਂ ਚਾਰ ਪੇਚ ਨੀਚੋਂ ਦੀ ਉੱਪਰ ਲੈ ਕੇ ਜਾਣੇ ਆ, ਜਦੋਂ ਆਪਾਂ ਨਾ ਸ਼ਸਤਰਾਂ ਨੂੰ ਸਜਾਵਾਂਗੇ ਉਸ ਤੋਂ ਬਾਅਦ ਚੋਂ। ਧਿਆਨ ਰੱਖਣਾ, ਅਸੀਂ ਇੱਕ ਹੋਰ ਪੱਲਾ ਇਸ ਤਰੀਕੇ ਨਾਲ ਘੁਮਾਉਣਾ ਆ ਤੇ ਇਹਦੇ ਨਾਲ ਗ੍ਰਿਪ ਹੋਰ ਜ਼ਿਆਦਾ ਮਜ਼ਬੂਤ ਹੋਵੇਗੀ ਤੇ ਫਿਰ ਅਸੀਂ ਸ਼ਸਤਰਾਂ ਨੂੰ ਸਜਾਵਾਂਗੇ। ਤੇ ਹੁਣ ਦੇਖੋ, ਅਸੀਂ ਇੱਕ ਹੋਰ ਪੱਲੇ ਨੂੰ ਲਗਾਇਆ। ਹੁਣ ਇਸ ਪੱਲੇ ਨੂੰ ਨਾ ਪਿੱਛੋਂ ਦੀ ਘੁਮਾ ਕੇ ਅਸੀਂ ਮੂੰਹ ਦੇ ਵਿੱਚ ਨਹੀਂ ਫੜਨਾ ਹੈਗਾ, ਪੱਲੇ ਨੂੰ ਨਾ ਦੋ ਕੁ ਵਾਰੀ ਇਸ ਤਰੀਕੇ ਨਾਲ ਘੁਮਾ ਲੈਣਾ ਆ, ਫਿਰ ਤੁਹਾਡਾ ਲੜ ਆਪਣੀ ਜਗ੍ਹਾ ਤੇ ਟਿਕਿਆ ਰਹੇਗਾ। ਹੁਣ ਅਸੀਂ ਦੁਮਾਲਾ ਸਾਹਿਬ ਤੇ ਸ਼ਸਤਰ ਸਜਾਉਣੇ ਨੇ ਜੀ। ਡੋਰੀ ਨੂੰ ਮੈਂ ਸ਼ਸਤਰਾਂ ਦੇ ਵਿੱਚੋਂ ਇਸ ਤਰੀਕੇ ਨਾਲ ਕੱਢਿਆ ਹੋਇਆ ਸੀਗਾ ਪਹਿਲਾਂ ਹੀ, ਤੇ ਦੇਖੋ ਉਹਨਾਂ ਨੇ ਨਾ ਡੋਰੀ ਦੋ ਰੰਗ ਦੀ ਸਜਾਈ ਹੋਈ ਆ। ਮੈਨੂੰ ਨਾ ਡੋਰੀ ਐਕਚੁਅਲ ਦੇ ਵਿੱਚ ਲੱਭੀ ਨਹੀਂ ਇਸ ਰੰਗ ਦੀ, ਮੈਂ ਬੜੀ ਕੋਸ਼ਿਸ਼ ਕੀਤੀ। ਸ਼ਸਤਰ ਵੀ ਮੈਂ ਮੰਗਵਾਏ ਸੀਗੇ, ਤਾਂ ਹੀ ਵੀਡੀਓ 'ਚ ਥੋੜ੍ਹਾ ਜਿਹਾ ਲੇਟ ਹੋ ਗਿਆ ਮੈਂ। ਤੇ ਹੁਣ ਤੁਹਾਨੂੰ ਦੱਸਦੇ ਹਾਂ ਜੀ, ਪਹਿਲਾਂ ਤਾਂ ਸੈਂਟਰ ਦੇ ਵਿੱਚ ਲਗਾਉਣਾ ਇਹਨਾਂ ਨੂੰ। ਧਿਆਨ ਰੱਖਣਾ ਆ ਕਿ ਜਿਹੜੀ ਜਗ੍ਹਾ 'ਤੇ ਆਉਣਾ ਉਸ ਜਗ੍ਹਾ 'ਤੇ ਇੱਕ ਵਾਰੀ ਟਿਕਾ ਕੇ ਦੇਖ ਲੈਣਾ ਆ। ਪਿਛਲੇ ਹਿੱਸੇ ਤੋਂ ਤੁਸੀਂ ਡੋਰੀ ਉੱਥੇ ਲੈ ਜਾਣੀ ਹੈ। ਦੇਖੋ ਪਿੱਛੋਂ ਜੀ ਨਾ, ਹੁਣ ਮੈਂ ਤੁਹਾਨੂੰ ਦੱਸਾਂਗਾ ਕਿੱਦਾਂ ਡੋਰੀ ਨੂੰ ਪਿਛਲੇ ਹਿੱਸੇ ਤੋਂ ਸਹੀ ਕਰਨਾ ਆ। ਇਸ ਡੋਰੀ ਨੂੰ ਇੱਥੇ ਫੜ ਕੇ ਰੱਖ ਲੈਣਾ ਆ, ਫਿਰ ਫਰੰਟ 'ਤੇ ਘੁਮਾ ਲੈਣਾ ਆ, ਫਰੰਟ ਤੋਂ ਘੁਮਾਉਣਾ ਆ, ਠੀਕ ਹੈ ਜੀ। ਖੰਡੇ ਦੇ ਉੱਪਰੋਂ ਘੁਮਾ ਕੇ ਇਸ ਤਰੀਕੇ ਨਾਲ ਰੱਖਣਾ ਆ। ਇਸ ਤਰੀਕੇ ਨਾਲ ਨਾ ਸੈਂਟਰ ਦੇ ਵਿੱਚ ਖੰਡਾ ਸਾਹਿਬ ਨੂੰ ਤੁਸੀਂ ਸਜਾ ਸਕਦੇ ਹੋ। ਤੇ ਡੋਰੀ ਬੰਨ੍ਹਣ ਦਾ ਇੱਕ ਚੀਜ਼ ਮੈਂ ਹੋਰ ਖਾਸ ਚੀਜ਼ ਨੋਟ ਕੀਤੀ ਆ, ਉਹ ਇਹ ਆ, ਡੋਰੀ ਸਜਾਉਣ ਦੇ ਨਾਲ ਨਾ ਦੁਮਾਲਾ ਸਾਹਿਬ ਦੀ ਪਕੜ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦੀ ਆ। ਤੇ ਇਹਨੂੰ ਦੇਖੋ, ਆਪਾਂ ਡੋਰੀ ਦੇ ਨਿਚਲੇ ਹਿੱਸੇ ਤੋਂ ਕੱਢਿਆ ਤੇ ਪਿਛਲੇ ਹਿੱਸੇ ਤੋਂ ਨਾ ਇਹ ਚੰਗੀ ਤਰ੍ਹਾਂ ਟਾਈਟ ਹੋ ਜਾਵੇਗੀ। ਤੇ ਖੰਡੇ ਨੂੰ ਨਾ ਸੈਂਟਰ ਦੇ ਵਿੱਚ ਸਜਾ ਲੈਣਾ ਇਸ ਤਰੀਕੇ ਨਾਲ, ਤੇ ਫਿਰ ਪਿਛਲੇ ਹਿੱਸੇ ਤੋਂ ਇਸ ਤਰੀਕੇ ਨਾਲ ਡੋਰੀ ਨੂੰ ਸਹੀ ਕਰ ਦੇਣਾ। ਡੋਰੀ ਨੇ ਦੇਖ ਲਓ ਦਬਾਅ ਦੇ ਕਾਰਨ ਨਾ ਬੁੰਗਾ ਸਾਹਿਬ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਹੋਇਆ। ਇੱਦਾਂ ਦੀ ਸ਼ੇਪ ਹੁੰਦੀ ਆ ਉਹਨਾਂ ਦੇ ਦੁਮਾਲਾ ਸਾਹਿਬ ਦੀ। ਇਹਨੂੰ ਖਿੱਚ ਕੇ ਲਗਾਇਆ ਥੋੜ੍ਹਾ ਡੋਰੀ ਨੂੰ, ਪਕੜ ਵੀ ਮਜ਼ਬੂਤ ਹੋਵੇਗੀ ਤੇ ਡੋਰੀ ਆਪਣੀ ਜਗ੍ਹਾ ਤੇ ਟਿਕੀ ਵੀ ਰਹੇਗੀ। ਹੁਣ ਜਿਹੜੀ ਬਾਕੀ ਬਚਦੀ ਡੋਰੀ ਹੋਵੇਗੀ ਨਾ, ਉਹਨੂੰ ਹੋਰ ਮਜ਼ਬੂਤੀ ਨਾਲ ਇਸ ਤਰੀਕੇ ਨਾਲ ਅਸੀਂ ਘੁਮਾ ਦੇਣਾ ਆ।
ਇਸ ਢੰਗ ਨਾਲ ਲਗਾਇਓ ਕਿ ਜਿਹੜੀ ਲੱਗੀ ਹੋਈ ਵੀ ਤੁਹਾਨੂੰ ਵਧੀਆ ਲੱਗੇ ਤੇ ਜਿਹਨਾਂ ਗ੍ਰਿਪ ਵੀ ਹੋਰ ਮਜ਼ਬੂਤ ਹੋਵੇ। ਤੇ ਖੰਡਾ ਸਾਹਿਬ ਦੇ ਨਿਚਲੇ ਹਿੱਸੇ ਤੋਂ, ਨਿਚਲੇ ਭਾਗ ਤੋਂ ਕੱਢਾਂਗੇ, ਫਿਰ ਜਿਹੜਾ ਇੱਕ ਹਿੱਸਾ ਹੋਰ ਘੁਮਾਵਾਂਗੇ, ਫਿਰ ਆਪਾਂ ਇਸ ਤਰੀਕੇ ਨਾਲ ਇਸ ਜਗ੍ਹਾ ਤੋਂ ਨਾ ਚੰਦ ਦੇ ਅੰਦਰੋਂ ਕੱਢ ਕੇ, ਖੰਡੇ ਦੇ ਮੂਹਰਲੇ ਹਿੱਸੇ ਤੋਂ ਕੱਢ ਕੇ ਫਿਰ ਚੰਦ ਦੇ ਪਿੱਛੋਂ ਕੱਢ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਸ਼ਸਤਰਾਂ ਨੂੰ ਸਜਾਉਣਾ ਹੈ। ਜਿੰਨੀ ਮਜ਼ਬੂਤੀ ਹੋਵੇਗੀ ਉਨਾ ਹੀ ਜ਼ਿਆਦਾ ਦੁਮਾਲਾ ਸਾਹਿਬ ਆਪਣੀ ਜਗ੍ਹਾ 'ਤੇ ਮਜ਼ਬੂਤੀ ਨਾਲ ਟਿਕਿਆ ਰਹੇਗਾ। ਧਿਆਨ ਰੱਖਣਾ ਹੈ, ਟਾਈਟ ਰੱਖਣਾ ਹੈ ਡੋਰੀ ਨੂੰ ਵੀ, ਤਾਂ ਜੋ ਆਪਣੇ ਸਾਰੇ ਸ਼ਸਤਰ ਆਪਣੀ ਜਗ੍ਹਾ 'ਤੇ ਸਹੀ ਤਰੀਕੇ ਨਾਲ ਟਿਕੇ ਰਹਿਣ। ਤੇ ਉਸ ਤੋਂ ਬਾਅਦ 'ਚੋਂ ਡੋਰੀ ਨੂੰ ਪਿਛਲੇ ਹਿੱਸੇ 'ਤੇ ਅੰਦਰ ਕਰ ਦੇਣਾ ਆ, ਜਾਂ ਤੁਸੀਂ ਗੱਠ ਵੀ ਮਾਰ ਸਕਦੇ ਹੋ। ਤੇ ਇਸ ਜਗ੍ਹਾ 'ਤੇ ਡੋਰੀ ਨੂੰ ਡੋਰੀ ਦੇ ਉੱਪਰੋਂ ਘੁਮਾ ਕੇ ਅੰਦਰ ਨੂੰ ਕਰ ਦੇਣਾ ਆ ਤੇ ਫਿਰ ਅਸੀਂ ਦੁਮਾਲਾ ਸਾਹਿਬ ਨੂੰ ਸੰਪੂਰਨ ਕਰਾਂਗੇ। ਧਿਆਨ ਨਾਲ ਚੰਗੀ ਤਰ੍ਹਾਂ ਦੁਮਾਲਾ ਸਾਹਿਬ ਤੁਹਾਡਾ ਹਰ ਇੱਕ ਹਿੱਸੇ ਤੋਂ ਟਾਈਟ ਹੋਵੇ। ਅਗਲੇ ਪੇਚ ਨੂੰ ਲਗਾਉਣ ਲਈ ਪਹਿਲਾਂ ਤਾਂ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਬਰਾਬਰ ਕਰਾਂਗੇ ਕੰਨੀਆਂ ਨੂੰ, ਉਸ ਤੋਂ ਬਾਅਦ 'ਚੋਂ ਸੰਪੂਰਨ ਦੁਮਾਲਾ ਸਾਹਿਬ ਨੂੰ ਇਕੱਠਾ ਕਰ ਲਵਾਂਗੇ। ਜਿੱਥੇ ਆਪਾਂ ਡੋਰੀ ਸਜਾਈ ਆ ਉਸ ਪੱਲੇ ਨੂੰ ਪਹਿਲਾਂ ਚੰਗੀ ਤਰ੍ਹਾਂ ਲੁਕੋ ਲਵਾਂਗੇ। ਇੱਕ ਵਾਰ ਇਸ ਤਰੀਕੇ ਨਾਲ ਪੱਲੇ ਨੂੰ ਉੱਪਰੋਂ ਘੁਮਾ ਕੇ ਲੈ ਕੇ ਆਵਾਂਗੇ ਤੇ ਪਿਛਲੇ ਹਿੱਸੇ ਤੋਂ ਤੇ ਫਰੰਟ ਤੋਂ ਡੋਰੀਆਂ ਨੂੰ ਅਸੀਂ ਲੁਕੋ ਲਵਾਂਗੇ। ਹੁਣ ਜਿਹੜਾ ਪੱਲਾ ਲਗਾਉਣ ਵੇਲੇ ਤੁਸੀਂ ਧਿਆਨ ਰੱਖਣਾ ਹੈ, ਅਗਲਾ ਪੱਲਾ ਤੁਹਾਡਾ ਆਵੇਗਾ ਕੰਨ ਦੇ ਕੋਲੋਂ, ਜਿੱਦਾਂ ਮੈਂ ਤੁਹਾਨੂੰ ਦਿਖਾ ਰਿਹਾ ਇਸੇ ਢੰਗ ਨਾਲ ਤੁਸੀਂ ਲੈ ਕੇ ਜਾਣਾ ਪੱਲੇ ਨੂੰ। ਤੇ ਪਿਛਲੇ ਹਿੱਸੇ ਤੋਂ ਡੋਰੀ ਤੁਹਾਡੀ ਸੈਂਟਰ ਦੇ ਵਿੱਚ ਹੋਣੀ ਚਾਹੀਦੀ ਹੈ। ਇਹ ਚੀਜ਼ ਤੁਸੀਂ ਦੂਜੇ ਸ਼ੀਸ਼ੇ ਨਾਲ ਵੀ ਦੇਖ ਸਕਦੇ ਹੋ। ਸੱਜੇ ਪਾਸਿਓਂ ਪੱਲੇ ਨੂੰ ਲਗਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਕੇ ਪੱਲੇ ਨੂੰ ਟਾਈਟ ਕਰਾਂਗੇ, ਸਿੱਧਾ ਕਰਾਂਗੇ, ਵੱਟ ਨਹੀਂ ਪੈਣੇ ਚਾਹੀਦੇ ਪੱਲੇ ਦੇ ਵਿੱਚ। ਹੁਣ ਦੇਖੋ ਇਸ ਪੱਲੇ ਨੂੰ ਮੈਂ ਚੰਗੀ ਤਰ੍ਹਾਂ ਖੋਲ੍ਹਿਆ, ਖੋਲ੍ਹ ਕੇ ਨੀਚੋਂ ਜੀ ਕੰਨ ਪੂਰਾ ਢੱਕ ਕੇ ਲੈ ਕੇ ਆਉਂਗਾ ਪੱਲੇ ਨੂੰ। ਸੱਜੇ ਪਾਸਿਓਂ ਜਿੰਨਾ ਕੁ ਅੱਖ ਤੁਸੀਂ ਢੱਕੀ ਆ, ਖੱਬੇ ਪਾਸਿਓਂ ਵੀ ਉਨੀ ਹੀ ਅੱਖ ਢੱਕੀ ਹੋਣੀ ਚਾਹੀਦੀ ਹੈ ਤੁਹਾਡੀ। ਇਸ ਤਰੀਕੇ ਨਾਲ ਸ਼ਸਤਰ ਦੇ ਪਿੱਛੋਂ ਘੁਮਾ ਕੇ ਪੱਲੇ ਨੂੰ ਲੈ ਕੇ ਆਉਣਾ ਆ ਤੇ ਪੱਲੇ ਨੂੰ ਖਿੱਚ ਕੇ ਨੀਵਾਂ ਕਰਨਾ ਆ। ਵੱਟ ਪਾਣੇ ਨੇ ਚੰਗੀ ਤਰ੍ਹਾਂ ਅਤੇ ਘੁਮਾ ਕੇ ਜਦੋਂ ਨੀਚੇ ਨੂੰ ਲੈ ਕੇ ਆਉਂਗੇ ਨਾ ਪੱਲੇ ਨੂੰ, ਤੇ ਫਿਰ ਤੁਹਾਡੇ ਸ਼ਸਤਰ ਸੈਂਟਰ ਦੇ ਵਿੱਚ ਹੋਣੇ ਚਾਹੀਦੇ ਆ, ਸਿਰ ਦੇ ਵਿਚਕਾਰ ਹੋਣਾ ਚਾਹੀਦਾ ਆ। ਚੰਗੀ ਤਰ੍ਹਾਂ ਧਿਆਨ ਰੱਖਿਓ ਇਸ ਚੀਜ਼ ਦਾ ਵੀ। ਤੇ ਇਸ ਪੱਲੇ ਨੂੰ ਖਿੱਚ ਕੇ ਤੁਸੀਂ ਖੱਬੇ ਪਾਸੇ ਵੀ ਉਸੇ ਤਰੀਕੇ ਨਾਲ ਲੈ ਕੇ ਜਾਣਾ ਆ। ਗੁਲਾਈ ਦੇ ਵਿੱਚ ਵੀ ਲਗਾ ਸਕਦੇ ਹੋ ਪੱਲਿਆਂ ਨੂੰ, ਖਿੱਚ ਕੇ ਲਗਾਉਣਾ ਸਾਰੇ ਪੱਲਿਆਂ ਨੂੰ ਤੇ ਦੁਮਾਲਾ ਸਾਹਿਬ ਤੁਹਾਡਾ ਟਾਈਟ ਹੋਣਾ ਚਾਹੀਦਾ ਆ। ਹੁਣ ਦੇਖੋ ਦੋਨਾਂ ਸਾਈਡਾਂ ਤੋਂ ਸ਼ੇਪ ਬਰਾਬਰ ਬਾਹਰ ਨੂੰ ਵੀ ਹੋਣੀ ਚਾਹੀਦੀ ਆ। ਅਗਲਾ ਪੇਚ ਜਿਹੜਾ ਲਗਾਵਾਂਗੇ ਅਸੀਂ ਮੇਰੇ ਵੀਰੋ, ਉਹਨੂੰ ਥੋੜ੍ਹਾ ਜਿਹਾ ਇਸ ਪੱਲੇ ਨਾਲੋਂ ਉੱਚਾ ਲਗਾਵਾਂਗੇ। ਲਗਾਉਣਾ ਉਹ ਵੀ ਪੇਚ ਇਸੇ ਤਰੀਕੇ ਨਾਲ ਹੀ ਆ, ਤੁਸੀਂ ਬਸ ਥੋੜ੍ਹਾ ਉੱਚਾ ਲਗਾਉਣਾ ਆ। ਦੁਮਾਲਾ ਸਾਹਿਬ ਨੂੰ ਥੋੜ੍ਹਾ ਜਿਹਾ ਮੱਥੇ ਵਾਲੇ ਹਿੱਸੇ ਤੋਂ ਬਾਹਰ ਕੱਢਣ ਲਈ ਥੋੜ੍ਹਾ ਉੱਚਾ ਲਗਾਵਾਂਗੇ ਇਸ ਪੱਲੇ ਨੂੰ। ਖਿੱਚ ਕੇ ਦੋਨੋਂ ਪੱਲੇ ਬਰਾਬਰ ਕਰਕੇ ਇਸ ਪੱਲੇ ਦੇ ਵਿੱਚ ਫਿਰ ਸਿੱਧੇ ਜਿਹੇ ਵੱਟ ਪਾ ਕੇ ਇਹਨੂੰ ਥੋੜ੍ਹਾ ਉੱਚਾ ਲਗਾਉਣਾ ਹੈ ਇਸ ਢੰਗ ਦੇ ਨਾਲ। ਦੇਖੋ ਇਹਦੇ ਵਿੱਚ ਵੀ ਅਸੀਂ ਵੱਟ ਪਾਏ ਆ, ਫਿਰ ਸ਼ਸਤਰ ਦੇ ਪਿੱਛੋਂ ਇਸ ਤਰੀਕੇ ਨਾਲ ਕੱਢ ਕੇ ਪੱਲੇ ਨੂੰ ਲੈ ਕੇ ਆਉਣਾ ਨੀਚੇ ਨੂੰ। ਦੋਨਾਂ ਸਾਈਡਾਂ ਤੋਂ ਦੁਮਾਲਾ ਸਾਹਿਬ ਬਰਾਬਰ ਬਾਹਰ ਹੋਵੇ ਤੇ ਲੜ ਤੁਹਾਡੇ ਚੰਗੀ ਤਰ੍ਹਾਂ ਟਾਈਟ ਹੋਣੇ ਚਾਹੀਦੇ ਨੇ। ਇਸ ਤੋਂ ਬਾਅਦ 'ਚੋਂ ਅਸੀਂ ਦੁਮਾਲਾ ਸਾਹਿਬ ਤੇ ਸ਼ਸਤਰ ਵੀ ਸਜਾਉਣੇ ਆ।
ਤੁਸੀਂ ਦੇਖ ਸਕਦੇ ਹੋ ਕਿ ਆਪਣਾ ਦੁਮਾਲਾ ਸਾਹਿਬ ਆ ਜਿਹੜਾ ਪੂਰਾ ਸੰਪੂਰਨ ਸੱਜ ਕੇ ਤਿਆਰ ਆ ਲਗਭਗ। ਹੁਣ ਅਸੀਂ ਅਖੀਰਲਾ ਪੱਲਾ ਹੀ ਲਗਾਉਣਾ ਆ। ਇਸ ਪੱਲੇ ਨੂੰ ਅਸੀਂ ਇਹਨਾਂ ਸਾਰੇ ਪੇਚਾਂ ਦੇ ਉੱਪਰੋਂ ਜੀ ਲਗਾਉਣਾ ਆ, ਥੋੜ੍ਹਾ ਜਿਹਾ ਇਹਨੂੰ ਹੋਰ ਉੱਚਾ ਕਰਕੇ ਲਗਾਵਾਂਗੇ। ਇਹਦੇ ਨਾਲ ਦੁਮਾਲਾ ਸਾਹਿਬ ਹੋਰ ਸਾਈਡਾਂ ਤੋਂ ਬਾਹਰ ਨੂੰ ਆਵੇਗਾ, ਗੋਲ ਸ਼ੇਪ ਦੇ ਵਿੱਚ ਬਣੇਗਾ। ਅਖੀਰਲੇ ਪੱਲੇ ਦੇ ਵਿੱਚ ਵੀ ਸਿੱਧੇ ਜਿਹੇ ਵੱਟ ਪਾ ਕੇ ਅਸੀਂ ਇਹਨੂੰ ਇਸ ਜਗ੍ਹਾ ਤੋਂ ਅੰਦਰ ਨੂੰ ਕਰ ਦੇਣਾ ਆ। ਜੇਕਰ ਤੁਸੀਂ ਚਾਹੋ ਤਾਂ ਇਸ ਤੋਂ ਵੱਡਾ ਦੁਮਾਲਾ ਸਾਹਿਬ ਵੀ ਸਜਾ ਸਕਦੇ ਹੋ। ਮੈਂ ਤੁਹਾਨੂੰ ਆਪਣੇ ਫੇਸ ਦੇ ਅਕੋਰਡਿੰਗ ਤੇ ਜਿੰਨਾ ਕੁ ਦੁਮਾਲਾ ਸਾਹਿਬ ਦਾ ਸਾਈਜ਼ ਤਰਸੇਮ ਸਿੰਘ ਜੀ ਮੋਰਾਵਾਲੀਅਨ ਜੀ ਨੇ ਸਜਾਇਆ ਹੋ ਸਕਦਾ ਹੈ ਨਾ, ਉਨਾ ਕੀ ਸਜਾ ਕੇ ਦਿਖਾਇਆ ਆ ਕਿ ਅਸੀਂ ਆਪਣੇ ਹਿਸਾਬ ਨਾਲ ਸਜਾਈਦਾ ਆ, ਸਾਨੂੰ ਕੁਝ ਪਤਾ ਨਹੀਂ ਹੁੰਦਾ ਇਸ ਚੀਜ਼ ਬਾਰੇ ਕਿ ਉਹਨਾਂ ਨੇ ਕਿੰਨਾ ਸਾਈਜ਼ ਸਜਾਇਆ। ਠੀਕ ਹੈ ਮੇਰੇ ਵੀਰੋ, ਹੁਣ ਦੋਨਾਂ ਸਾਈਡਾਂ ਤੋਂ ਨਾ ਸ਼ੇਪ ਨੂੰ ਤੇ ਪੱਲਿਆਂ ਨੂੰ ਸਹੀ ਕਰਾਂਗੇ ਤੇ ਹੁਣ ਅਸੀਂ ਸ਼ਸਤਰਾਂ ਨੂੰ ਵੀ ਦੇਖ ਲਵਾਂਗੇ ਤੇ ਦੁਮਾਲਾ ਸਾਹਿਬ ਤੇ ਹੋਰ ਸ਼ਸਤਰ ਵੀ ਅਸੀਂ ਸਜਾ ਕੇ ਤੁਹਾਨੂੰ ਦਿਖਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਵੀ ਦੁਮਾਲਾ ਸਾਹਿਬ ਤੇ ਸ਼ਸਤਰ ਨਾ ਸਜਾ ਸਕਦੇ ਹੋ ਜਿਹੜੇ ਤੁਹਾਨੂੰ ਵਧੀਆ ਲੱਗਣ। ਤੇ ਇਸੇ ਨਾਲ ਹੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਜੇਕਰ ਜੇ ਸਾਨੂੰ ਸਾਡੇ ਤੋਂ ਸਿੱਖਣ ਨੂੰ ਮਿਲਿਆ ਹੋਵੇ। ਤੇ ਹੁਣ ਦੂਜੇ ਸ਼ੀਸ਼ੇ 'ਚ ਦੇਖ ਕੇ ਪਿਛਲੇ ਹਿੱਸੇ ਤੋਂ ਪੱਲਿਆਂ ਨੂੰ ਦੋਨਾਂ ਸਾਈਡਾਂ ਤੋਂ ਅਸੀਂ ਬਰਾਬਰ ਕਰਾਂਗੇ ਇੱਕੋ ਜਗ੍ਹਾ ਤੇ। ਸੱਜੇ ਅਤੇ ਖੱਬੇ ਪਾਸਿਓਂ ਇੱਕੋ ਜਗ੍ਹਾ ਤੋਂ ਪੇਚ ਨਿਕਲਣ, ਸੱਜੇ ਪਾਸਿਓਂ ਵੀ ਤੇ ਖੱਬੇ ਪਾਸੇ ਇੱਕੋ ਜਗ੍ਹਾ ਤੇ ਪੇਚ ਜਾਣ। ਤੇ ਉੱਪਰ ਪਾਸਿਓਂ ਨਾ ਫਰੰਟ ਤੋਂ ਲੈ ਕੇ ਪਿੱਛੇ ਤੱਕ ਡੋਰੀ ਤੁਹਾਡੀ ਸਿੱਧੀ ਹੋਣੀ ਚਾਹੀਦੀ ਆ। ਤੇ ਦੁਮਾਲਾ ਸਾਹਿਬ ਤੇ ਅਸੀਂ ਹੋਰ ਸ਼ਸਤਰ ਸਜਾਵਾਂਗੇ। ਇੱਕ ਆਪਾਂ ਖੰਡਾ ਸਾਹਿਬ ਲਵਾਂਗੇ ਜਿਹਨੂੰ ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਲਗਾ ਦੇਵਾਂਗੇ। ਸੱਜੇ ਅਤੇ ਖੱਬੇ ਦੋਨਾਂ ਸਾਈਡਾਂ ਤੇ ਅਸੀਂ ਦੋ ਹੋਰ ਸ਼ਸਤਰ ਸਜਾਵਾਂਗੇ। ਤੇ ਮੇਰੇ ਵੀਰੋ, ਜਿਹੜੇ ਸ਼ਸਤਰ ਮੈਂ ਸਜਾ ਰਿਹਾ ਨਾ, ਸਾਰਿਆਂ ਦੇ ਤੁਸੀਂ ਨਾਮ ਨਾ ਮੈਨੂੰ ਕਮੈਂਟਾਂ ਦੇ ਵਿੱਚ ਲਿਖਣੇ ਆ। ਤੇ ਜਿਹੜੇ ਦੋ ਸ਼ਸਤਰ ਮੈਂ ਹੁਣ ਸਜਾ ਰਿਹਾ ਹੋਇਆ, ਇਹਨਾਂ ਦੇ ਤੁਸੀਂ ਜ਼ਰੂਰ ਮੈਨੂੰ ਨਾਮ ਦੱਸਣੇ ਆ ਕਮੈਂਟਾਂ ਦੇ ਵਿੱਚ। ਠੀਕ ਆ ਮੇਰੇ ਵੀਰੋ। ਤੇ ਹੁਣ ਆਪਣੀ ਦਸਤਾਰ ਆ ਜਿਹੜੀ ਸੱਜ ਕੇ ਤਿਆਰ ਆ ਜੀ। ਅਸੀਂ ਇੱਕ ਨਾ ਦੁਮਾਲਾ ਸਾਹਿਬ ਤੇ ਹੁਣ ਤੁਹਾਨੂੰ ਚੱਕਰ ਵੀ ਸਜਾ ਕੇ ਦਿਖਾਵਾਂਗੇ। ਤੇ ਤੁਸੀਂ ਮੇਰੇ ਵੀਰੋ ਸਾਡੇ ਇਸ ਚੈਨਲ ਤੇ ਨਾ ਹਰ ਪ੍ਰਕਾਰ ਦੀ ਦਸਤਾਰ, ਹਰ ਪ੍ਰਕਾਰ ਦੇ ਦੁਮਾਲਾ ਸਾਹਿਬ ਤੇ ਕਿਸੇ ਵੀ ਪ੍ਰਕਾਰ ਦੀ ਦਸਤਾਰ, ਕਿਸੇ ਵੀ ਸੈਲੀਬ੍ਰਿਟੀ ਟਾਈਪ ਦੀ ਦਸਤਾਰ, ਉਹਨੂੰ ਵੀ ਦੇਖ ਸਕਦੇ ਹੋ ਜੀ। ਤੇ ਉਹਨਾਂ ਸਾਰਿਆਂ ਦੀ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ। ਤੇ ਜੇਕਰ ਮੇਰੇ ਵੀਰੋ ਤੁਸੀਂ ਇਹ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤੇ ਤੁਸੀਂ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਨਾ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਅਸੀਂ ਚੰਗੀ ਤਰ੍ਹਾਂ ਸ਼ਸਤਰ ਨੂੰ ਸਹੀ ਜਗ੍ਹਾ ਤੇ ਲਗਾਉਣ ਤੋਂ ਬਾਅਦ 'ਚੋਂ ਤੁਹਾਨੂੰ ਦਸਤਾਰ ਦੇ ਹਰ ਇੱਕ ਹਿੱਸੇ ਤੋਂ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਤੁਸੀਂ ਦੇਖ ਲਓ ਜੀ, ਆਪਾਂ ਦਸਤਾਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਰਹਿਣ ਦੇਣੀ ਹੈਗੀ ਕਿਸੇ ਵੀ ਹਿੱਸੇ ਤੇ। ਉਸ ਤੋਂ ਬਾਅਦ 'ਚ ਤੁਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਦੇਖ ਸਕਦੇ ਹੋ। ਹੁਣ ਤੁਸੀਂ ਪਹਿਲਾਂ ਤਾਂ ਮੂਹਰਲੇ ਹਿੱਸੇ ਤੋਂ ਦੇਖੋ, ਫਰੰਟ ਤੋਂ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਤੇ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਹੁਣ ਤੁਸੀਂ ਖੱਬੇ ਪਾਸਿਓਂ ਦੇਖ ਸਕਦੇ ਹੋ ਦੁਮਾਲਾ ਸਾਹਿਬ ਨੂੰ, ਤੇ ਹੁਣ ਤੁਸੀਂ ਦੇਖੋ ਜੀ ਸੱਜੇ ਪਾਸਿਓਂ ਦੁਮਾਲਾ ਸਾਹਿਬ ਨੂੰ। ਤੇ ਇਹਦੇ ਨਾਲ ਹੀ ਜੀ ਸਾਡੇ ਅੱਜ ਇੱਕ ਸੌ ਸੰਤਾਲੀ ਦਿਨ ਪੂਰੇ ਹੁੰਦੇ ਨੇ ਜੀ ਤੁਹਾਨੂੰ ਰੋਜ਼ ਇੱਕ ਨਵੇਂ ਸਟਾਈਲ ਦੀ ਦਸਤਾਰ ਦੁਮਾਲਾ ਸਾਹਿਬ ਸਜਾ ਕੇ ਦਿਖਾਉਣ ਦੇ ਜੀ। ਜਦੋਂ ਅਸੀਂ ਪਹਿਲੇ ਦਿਨ ਤੋਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਸੀ ਉਦੋਂ ਅਸੀਂ ਇਹ ਸੋਚਿਆ ਸੀ ਕਿ ਅਸੀਂ ਪਝੱਤਰ ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਦੇਵਾਂਗੇ। ਫਿਰ ਅਸੀਂ ਸੌ ਦਿਨ ਦਾ ਟਾਰਗੇਟ ਕੀਤਾ ਤੁਹਾਡੇ ਕਹਿਣ ਤੇ, ਫਿਰ ਹੁਣ ਅਸੀਂ ਡੇਢ ਸੌ ਦਿਨ ਕੰਪਲੀਟ ਕਰਨ ਦੇ ਨੇੜੇ ਹੋ ਗਏ ਹੋਏ ਆ ਮੇਰੇ ਵੀਰੋ। ਤੇ ਇਸ ਲਈ ਜਿਹੜੇ ਵੀ ਵੀਰ ਸਾਡੀ ਵੀਡੀਓ ਦੇਖਦੇ ਨੇ ਤੇ ਉਹਨਾਂ ਨੇ ਹਾਲੇ ਤੱਕ ਚੈਨਲ ਨਹੀਂ ਨਾ ਸਬਸਕ੍ਰਾਈਬ ਕੀਤਾ, ਮੇਰੇ ਵੀਰੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣਾ। ਇਹਦੇ ਨਾਲ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਵੀ ਨੇ, ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।